ਵੀਰ ਜੀ, ਇੱਕ ਗੱਲ ਦੱਸੋ।
ਹਾਂਜੀ।
ਕਿ ਜਿਵੇਂ ਆਪਾਂ ਆਲੇ ਦੁਆਲੇ ਇੰਨੇ ਰੁੱਖ ਦੇਖ ਰਹੇ ਹਾਂ, ਆਹ ਆਲੇ ਦੁਆਲੇ ਇੰਨੇ ਰੁੱਖ ਲੱਗੇ ਨੇ, ਕਿ ਇਹਨਾਂ ਰੁੱਖਾਂ ਵਿੱਚ ਵੀ ਮਨ ਆ? ਜਿਵੇਂ ਉਹ ਸਾਹਮਣੇ ਵੀ ਬੋਹੜ ਲੱਗਾ, ਬੋਹੜ ਦੀ ਤੇ ਉਮਰ ਹੀ ਚਾਰ ਸੌ ਪੰਜ ਸੌ ਸਾਲ ਹੁੰਦੀ ਆ, ਕਿ ਉਸ ਮਨ ਨੂੰ ਇੰਨੀ ਉਡੀਕ ਕਰਨੀ ਪੈਂਦੀ ਆ ਅਗਲੀ ਜੂਨ ਵਿੱਚ ਜਾਣ ਵਾਸਤੇ? ਇਹਦੇ ਬਾਰੇ ਦੱਸੋ ਕਿ ਇਹ ਕਿਵੇਂ ਕਹਿੰਦੇ ਚੁਰਾਸੀ ਲੱਖ ਜੂਨ ਆ, ਇਸ ਤਰ੍ਹਾਂ ਦੇ ਇੱਕ ਜੂਨ ਵਿੱਚ ਹੀ ਕਿੰਨੇ ਕਿੰਨੇ ਸਾਲ ਲੱਗ ਜਾਂਦੇ ਆ?
ਹਾਂਜੀ ਪਿਆਰਿਓ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਇਹਨਾਂ ਦਰਖਤਾਂ ਨੂੰ ਵੀ ਇੱਕ ਜੂਨ ਕਿਹਾ। ਜਿਵੇਂ ਆਪਾਂ ਚਾਰ ਖਾਣੀਆਂ ਪੜ੍ਹਦੇ ਨਾ, ਅੰਡਜ, ਜੇਰਜ, ਸੇਤਜ, ਤੇ ਇਹ ਉਤਭੁਜ ਖਾਣੀ ਦੇ ਵਿੱਚ ਆਉਂਦੀ ਹੈ ਜੂਨ ਇਹ ਵੀ। ਬਿਲਕੁਲ ਪਿਆਰਿਓ, ਇਹ ਬੜੀ ਵੱਡੀ ਇੱਕ ਜੂਨ ਹੈ ਤੇ ਬੜਾ ਵੱਡਾ ਸਮਾਂ ਜਿਹੜਾ ਆ ਭੋਗਣਾ ਪੈਂਦਾ ਹੈ। ਤੇ ਇਦਾਂ ਦੀਆਂ ਚੁਰਾਸੀ ਲੱਖ ਜੂਨਾਂ ਨੇ। ਤੇ ਦੇਖੋ ਪਿਆਰਿਓ, ਇਹੀ ਗੱਲ ਤੇ ਮਹਾਰਾਜ ਦੀ ਬਾਣੀ ਸਾਨੂੰ ਬਾਰ-ਬਾਰ ਕਹਿੰਦੀ ਹੈ ਨਾ ਕਿ ਭਾਈ ਜਿਹੜਾ ਤੈਨੂੰ ਇਹ ਜਨਮ ਮਿਲਿਆ ਨਾ, ਮਾਨਸ ਜਨਮ, ਇਹ ਇੱਕ ਗੋਲਡਨ ਚਾਂਸ ਹੈ ਤੇਰੇ ਵਾਸਤੇ। ਇਸ ਜਨਮ ਦੇ ਵਿੱਚ ਰਹਿੰਦਿਆਂ ਹੀ ਤੂੰ ਉਸ ਪਰਮੇਸ਼ਰ ਨਾਲ ਮਿਲਾਪ ਕਰ ਲਾ, ਉਹਨਾਂ ਜੂਨਾਂ ਦੇ ਵਿੱਚੋਂ ਮੁਕਤ ਹੋ ਜਾ, ਤਾਂ ਜੋ ਤੂੰ ਇਹ ਜਨਮ ਜਨਮ ਮਰਨ ਦੇ ਗੇੜ ਚੋਂ ਬਾਹਰ ਨਿਕਲ ਜਾਵੇ। ਜੇ ਤੂੰ ਇਹ ਮੌਕੇ ਦਾ ਫਾਇਦਾ ਨਹੀਂ ਉਠਾਉਂਦਾ, ਇਸ ਉਮਰ ਦਾ, ਇਸ ਸਮੇਂ ਦਾ ਫਾਇਦਾ ਨਹੀਂ ਉਠਾਉਂਦਾ, ਉਹ ਕਰਮ ਨਹੀਂ ਕਰਦਾ ਜਿਹੜਾ ਕੰਮ ਤੈਨੂੰ ਕਰਨ ਵਾਸਤੇ ਭੇਜਿਆ ਮਾਲਕ ਨੇ, ਫਿਰ ਇਦਾਂ ਦੀਆਂ ਪਿਆਰਿਓ ਬੜੀਆਂ ਜੂਨਾਂ ਨੇ। ਆ ਦੇਖੋ ਦਰਖਤ ਹੀ ਦਰਖਤ ਚਾਰੇ ਪਾਸੇ ਭਰੇ ਹੋਏ, ਇਹ ਜੂਨਾਂ ਹੀ ਨੇ ਸਾਰੀਆਂ। ਇਹ ਖੜੇ ਨੇ ਆਪਣੀ ਜਗ੍ਹਾ ਦੇ ਉੱਤੇ, ਆਪਣੇ ਕਰਮ ਦੇ ਵਿੱਚ ਮਾਲਕ ਨੇ ਇਹਨਾਂ ਨੂੰ ਲਾਇਆ ਵਾ। ਤੇ ਇਹ ਵੀ ਜੂਨ ਭੋਗ ਕੇ ਛੁਟਕਾਰਾ ਨਹੀਂ ਹੈ। ਤੁਸੀਂ ਕਿਤੇ ਹੋਰ ਧਾਰਮਿਕ ਗ੍ਰੰਥਾਂ ਨੂੰ ਪੜ੍ਹੋਗੇ ਨਾ, ਉਹਨਾਂ ਦੇ ਵਿੱਚ ਤੇ ਸਮਾਂ ਵੀ ਲਿਖਿਆ ਹੋਇਆ, ਕਹਿੰਦੇ ਕਰੋੜਾਂ ਸਾਲ ਲੱਗ ਜਾਂਦੇ ਆ ਦੁਬਾਰਾ ਮਾਨਸ ਜਨਮ ਮਿਲਣ ਦੇ ਵਿੱਚ। ਕਹਿਣ ਦਾ ਮਤਲਬ ਕਿ ਇਹ ਦੋ ਢਾਈ ਸੌ ਕਲਯੁਗ ਵੀ ਲੰਘ ਜਾਣਗੇ ਨਾ, ਇਹ ਆਹ ਕਲਯੁਗ ਇੱਕ ਚੱਲਦਾ ਪਿਆ ਜੀ, ਇਦਾਂ ਦੇ ਦੋ ਢਾਈ ਸੌ ਕਲਯੁਗ ਵੀ ਹੋਰ ਲੰਘ ਜਾਣ ਤਾਂ ਵੀ ਉਮੀਦ ਨਹੀਂ ਹੈਗੀ ਕਿ ਦੁਬਾਰਾ ਮਾਨਸ ਜਨਮ ਮਿਲ ਜਾਵੇ। ਸੋ ਇਹ ਬੜੀ ਵੱਡੀ ਇੱਕ ਚੀਜ਼ ਹੈ। ਇਹ ਮਾਲਕ ਨੇ ਸਾਨੂੰ ਜਿਹੜਾ ਸਮਾਂ ਬਖਸ਼ਿਆ, ਆਪਾਂ ਇਸ ਸਮੇਂ ਦੇ ਵਿੱਚ ਰਹਿੰਦੇ ਹਾਂ, ਉਹ ਕਰਮ ਕਰੀਏ ਤਾਂ ਜੋ ਸਾਨੂੰ ਇਹਨਾਂ ਜੂਨਾਂ ਤੋਂ ਬਾਹਰ ਨਿਕਲਣ ਜਾਚ ਆ ਜਾਵੇ।
ਇਸੇ ਕਰਕੇ ਗੁਰਬਾਣੀ 'ਚ ਸਾਨੂੰ ਬਾਰ-ਬਾਰ ਅਲਰਟ ਕੀਤਾ ਜਾਂਦਾ ਕਿ ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰੋ ਬਾਰ, ਕਿ ਇਹ ਬਾਰ-ਬਾਰ ਨਹੀਂ ਮਿਲਣਾ, ਕਿ ਬਚ ਜਾਓ ਇਹਨਾਂ ਜੂਨਾਂ ਤੋਂ ਬਚ ਜਾਓ। ਸੋ ਸਾਨੂੰ ਗੁਰਬਾਣੀ ਤੋਂ ਤਰੀਕਾ ਸਿੱਖਣਾ ਚਾਹੀਦਾ ਕਿ ਕਿਵੇਂ ਆਪਾਂ ਇਹਨਾਂ ਜੂਨਾਂ ਤੋਂ ਬਚ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।